ਤੇ I was their top salesman in every department.
ਹਰੇਕ ਡਿਪਾਰਟਮੈਂਟ 'ਚ।
ਚਾਹੇ ਉਹ ਪਰ ਟਰੱਕ ਸੇਲ ਹੋਵੇ, ਪਰ ਟਰੱਕ ਪ੍ਰੋਫਿਟ ਹੋਵੇ, ਪਰ ਟਰੱਕ ਐਕਸਪੈਂਸ ਹੋਵੇ, ਹਰ ਡਿਪਾਰਟਮੈਂਟ 'ਚ, ਕਿਉਂਕਿ ਸ਼ੁਰੂ ਤੋਂ ਹੀ ਆਈ ਵਾਸ ਲਾਈਕ ਵੈਰੀ ਕਿ ਮੈਂ ਕੁਝ ਬਣਨਾ ਹੈ, ਕਿਉਂਕਿ ਕਿ I had ਤਾਂ ਮੈਂ ਮਾੜੀ ਥੋੜਾ ਥੋੜਾ ਜਿਹਾ ਮੈਂ ਦੱਸ ਦਿੰਦਾ, because ਮੇਰੀ ਪੇਰੈਂਟਸ ਕਰਕੇ ਦੇ ਡਿਡ ਮੇਰੇ ਨਾਲ ਉਹਨਾਂ ਨੇ ਠੀਕ ਨਹੀਂ ਕੀਤਾ।
ਵੀ ਕੁਛ achieve ਕਰਨਾ ਹੈ।
ਸੋ ਮੈਨੂੰ ਸੀ ਕਿ ਮੈਂ ਕੁਝ ਬਣਨਾ ਹੈ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਨੇ ਸੋਨੇ ਦੀ ਮੁਰਗੀ ਗਵਾ ਲਈ। ਸੋ ਉਹ ਡਰਾਈਵ ਮੇਰੇ ਸੀ ਕਿ ਮੈਂ ਕੁਝ ਬਣਨਾ ਹੈ, ਕਿ I have to be somebody. So ਮੈਂ ਆਲਵੇਜ਼ ਕੁਛ ਨਾ ਕੁਛ ਦਿਮਾਗ 'ਚ ਮੇਰੇ ਚੱਲਦਾ ਰਹਿੰਦਾ ਕਿ how to do. ਪਰ ਇੱਕ ਗੱਲ ਪੱਕੀ ਸੀ ਕਿ ਮੈਂ ਕਿ ਗਲਤ ਕੰਮ ਨਹੀਂ ਕਰਨਾ। ਕਿ ਮੈਂ ਹਮੇਸ਼ਾ ਵਾਈਫ ਨੂੰ ਆਖਦਾ ਸੀ ਕਿ ਮੈਂ ਕਿਹਾ ਪਰ ਮੈਂ ਗਲਤ ਕੰਮ ਨਹੀਂ ਕਰ ਸਕਦਾ, ਕੋ ਮੇਰੇ ਕੋਲ ਜੇਲ੍ਹ ਨਹੀਂ ਜਾ ਹੋਣਾ। ਸੋ ਮੈਂ ਕਿਹਾ ਆਪਾਂ ਗਲਤ ਕੰਮ ਕੋਈ ਨਹੀਂ ਕਰਨਾ, ਹਾਰਡ ਵਰਕ, ਹਾਰਡ ਵਰਕ ਕਰਕੇ ਵੀਲ ਗਰੋ। ਤੇ ਉਹ ਉੱਥੇ ਮੈਂ 8-9 ਮਹੀਨੇ, 12-15 ਮਹੀਨੇ ਕੰਮ ਕੀਤਾ। ਫਿਰ ਮੇਰੀ ਵਾਈਫ ਮੇਰੇ ਮਗਰ ਪੈ ਗਈ, ਕਹਿੰਦੀ ਨਹੀਂ ਜੈਸੀ, ਤੁਹਾਡੇ ਬਲੱਡ ਦੇ ਵਿੱਚ ਟਰੱਕਿੰਗ ਹੈ, ਤੁਸੀਂ ਬਲੱਡ ਟਰੱਕਿੰਗ 'ਚ ਆਓ, ਤੁਸੀਂ ਟਰੱਕਿੰਗ 'ਚ ਆਓ, ਤੁਸੀਂ ਟਰੱਕਿੰਗ 'ਚ ਆਓ। ਮੈਂ ਸਾਲ ਡੇਢ ਸਾਲ ਫੇਰ ਕੱਢਤਾ ਕਿ ਨਹੀਂ, ਮੈਂ ਰਹਿਣ ਦੇ, ਨਹੀਂ, I'm making good money. ਕਿ ਉਹ ਜਿੰਨਾ ਚਿਰ ਸਾਲ 2 ਸਾਲ ਦੇ ਵਿੱਚ ਵਿੱਚ ਨੋ ਨੋ ਕਹਿੰਦੇ ਕਹਿੰਦੇ ਮੇਰੇ ਕੋਲ ਜਿਹੜੇ ਟਰੱਕ ਲੈਣ ਆਉਂਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਲਰ ਚਾਹੀਦੇ ਹੁੰਦੇ ਸੀ ਜੀ। ਰੀਫਰ ਟ੍ਰੇਲਰ ਚਾਹੀਦੇ ਹੁੰਦੇ ਸੀ। ਗਾਂਹ ਉਹਨਾਂ ਨੇ ਆਪਣਾ ਹੌਲ ਕਰਨੀ, ਜੇ ਮੇਰੇ ਤੋਂ ਮਿਲ ਜਾਂਦਾ ਉਹਨਾਂ ਨੂੰ ਤਾਂ 1000 ਰੁਪਇਆ ਮਹੀਨਾ ਹੈ, ਤੇ ਜੇ ਉਹਨਾਂ ਨੇ ਜਿਹੜੀ ਕੰਪਨੀ ਦਾ ਟਰੱਕ ਚਲਾਉਂਦੇ ਆ, ਉਹਨਾਂ ਨੇ ਉਹਦਾ 15% ਡਿਸਪੈਚ ਕੱਟ ਲੈਣੀ ਹੈ ਜੀ। ਮਤਲਬ ਕਿ ਹਰ ਗੇੜੇ ਦਾ ਉਹਨਾਂ ਨੇ 500 ਤੋਂ $700 ਕੱਟ ਲੈਣਾ। ਸੋ ਮੈਂ ਵੇਖਿਆ ਕਿ ਇੱਥੇ ਯਾਰ ਆਹ ਹੈਗੀ ਆ ਡਿਮਾਂਡ ਇਸ ਚੀਜ਼ ਦੀ, ਮੈਂ ਸਕਸੈਸਫੁਲ ਹੋ ਸਕਦਾ। ਸੋ ਪਹਿਲਾਂ ਰਿਸਕ ਲੈ ਕੇ, ਕਿ ਵਾਈਫ ਆਲਵੇਜ਼ ਸਪੋਰਟਿੰਗ ਸੀ, ਮੈਂ ਉਹਨੂੰ ਦੱਸਿਆ ਕਿ ਮੈਂ ਕਿਹਾ ਆਹ ਮੇਰਾ ਪਲਾਨ ਹੈ, ਇੰਨੇ ਆਪਣੇ ਕੋਲ ਕ੍ਰੈਡਿਟ ਕਾਰਡ ਹੈ, ਇੰਨਿਆਂ 'ਚ ਆਪਣੇ ਇੰਨੇ ਨਾ balance free, like zero balance ਹੈ, ਕਿ ਲੈਟਸ ਬਾਏ ਤਿੰਨ ਚਾਰ ਟ੍ਰੇਲਰ ਸ਼ੁਰੂ ਕਰੀਏ ਬਾਏ ਕਰਨੇ। ਸੋ ਉਹ ਤਿੰਨ ਚਾਰ ਟ੍ਰੇਲਰ ਦੇ ਤੇ ਲੈ ਕੇ ਕਿਸੇ ਨੂੰ, ਤੇ ਜਦੋਂ ਉਹਨੇ ਟਰੱਕ ਲੈ ਕੇ ਜਾਣਾ, ਨਾਲ ਹੀ ਉਹਨਾਂ ਨੇ ਟ੍ਰੇਲਰ ਮੇਰਾ ਬਾਹਰ ਖੜਾ, ਉਹਨਾਂ ਨੇ ਹੁੱਕ ਕਰਕੇ ਉਹਨਾਂ ਕੰਮ, ਤੇ ਮੈਂ ਤਾਂ ਕਿਹਾ ਕਿ ਕੰਮ ਹੀ ਲੋਟ ਆ ਗਿਆ ਜੀ। ਉਹ ਹਰ ਟ੍ਰੇਲਰ ਦਾ ਮੈਂ ਚਾਹੇ ਮੇਰਾ ਮਿਲਣਾ 10,000 ਦਾ ਚਾਹੇ 20,000 ਦਾ, ਮੈਂ ਸਿੰਪਲ ਰੱਖਿਆ ਜੀ ਕਿ ਨਾਲੇ ਚੱਲ ਬੰਦੇ ਖੁਸ਼ ਹੋਣਗੇ, $1000 ਪਰ ਟ੍ਰੇਲਰ ਲੈਣਾ ਹੈ। ਤੇ ਐਂ ਕਰਦੇ ਕਰਦੇ ਮੈਂ ਡੇਢ ਸਾਲ ਦੇ ਵਿੱਚ ਮੈਂ 25, 20 ਜਾਂ 22, I don't remember ਪੱਕਾ, 20, 22, 25, ਪਤਾ ਨਹੀਂ ਕਿੰਨੇ ਇੰਨੇ ਟ੍ਰੇਲਰ ਮੈਂ ਪਾਤੇ। ਸੋ ਜਦੋਂ ਵਾਈਫ ਨੇ ਮੈਨੂੰ ਕਹਿਣਾ ਤੁਸੀਂ ਟਰੱਕਿੰਗ ਜਾਂਦੇ, ਮੈਂ ਕਹਿਣਾ ਛੱਡ ਯਾਰ ਤੂੰ, ਮੇਰੀ 20-25 ਹਜ਼ਾਰ ਡਾਲਰ ਮੈਂ ਤਨਖਾਹ ਬਣਾਈ ਜਾਂਦਾ, ਪਲੱਸ 20-25 ਹਜ਼ਾਰ ਡਾਲਰ ਮੈਂ ਟ੍ਰੇਲਰਾਂ ਤੋਂ ਮਿਲੀ ਜਾਂਦਾ, ਤੇ ਮੈਨੂੰ ਕੀ ਲੋੜ ਹੈ, ਆਪਾਂ ਛੱਡ ਤੂੰ, ਨਹੀਂ ਮੈਂ ਵੀ ਆਰ ਗੁੱਡ। ਪਰ ਜਿਵੇਂ ਕਹਿੰਦੇ ਕਿ ਡੈਸਟਨੀ ਹੁੰਦੀ ਹੈ, ਜਿਵੇਂ ਉਹਨੂੰ ਸੀ ਕਿ ਮੇਰੇ 'ਚ ਕੇਪੇਬਿਲਿਟੀ ਹੈ, ਸੋ ਹਟੀ ਨਹੀਂ।
ਤੁਹਾਡੇ ਤੇ ਟਰਸਟ ਸੀ ਪੂਰਾ।
ਟਰਸਟ ਸੀ ਕਿ ਹਾਂ ਕਿ ਇਹ ਟਰੱਕਿੰਗ ਕਰ ਸਕਦਾ ਤੇ ਇਦੂੰ ਕਿਤੇ ਵੱਧ ਪੈਸੇ ਬਣਾ ਸਕਦਾ। So finally I gave up ਕਿ ਠੀਕ ਹੈ, ਮੈਂ ਚੱਲ ਯਾਰ ਠੀਕ ਹੈ, if you saying, let's do it.
ਤੇ ਕੰਪਨੀ ਨੂੰ ਮੈਂ ਜਵਾਬ ਦਿੱਤਾ। ਉਹ ਮੈਨੂੰ ਕਹਿਣ ਜਾਣਾ, ਤੂੰ ਕਹਿੰਦੇ ਟਰੱਕਿੰਗ ਰਨ ਕਰਨੀ ਹੈ, ਨਾਲੇ ਵਿੱਚ ਟਰੱਕ ਵੇਚੀ ਚੱਲ, ਨਾਲੇ ਇੱਥੇ ਬੈਠਾ ਟਰੱਕਿੰਗ ਕਰੀ ਚੱਲ।
ਵੀ ਸਾਡਾ ਵੀ ਨਾਲ ਨਾਲ ਪੈਸਾ ਬਣੀ ਜਾਊ।
ਸਾਡਾ ਵੀ ਕੰਮ ਕਰੀ ਚੱਲੋ, ਇੱਕ ਸਾਡੇ ਵੀ ਟਰੱਕ ਵਿਕੀ ਜਾਣਗੇ।
ਹੂੰ
ਪਰ ਉਦੋਂ ਤੱਕ ਮੇਰਾ ਮਾਈਂਡ ਬਣਿਆ ਕਿ ਨਹੀਂ, ਹੁਣ ਮੈਂ ਪੂਰੀ ਆਪਦੀ ਐਫਰਟ 100% ਮੈਂ ਟਰੱਕਿੰਗ 'ਚ ਹੀ ਕਰਨਾ ਹੈ।
ਹੂੰ
ਮੇਰੇ 'ਚ ਇਹ ਹੈ ਕਿ ਇੱਕ ਸ਼ੁਰੂ ਤੋਂ, ਫਰੋਮ ਅਮਰੀਕਾ ਜਾਣ ਤੋਂ ਪਹਿਲਾਂ ਤੋਂ ਮੈਨੂੰ ਇਹ ਜੋ ਮੈਂ ਕੁਝ ਕਰਦਾ ਸੀ, ਜਾਂ ਤਾਂ ਮੈਂ 101% ਕਰਨਾ ਹੈ ਜਾਂ ਜ਼ੀਰੋ ਕਰਨਾ ਹੈ। ਇੱਥੋਂ ਤੱਕ ਕਿ ਪੁਰਾਣੀ ਤੁਹਾਨੂੰ ਦੱਸਦਾ, ਮੇਰਾ ਜੇ ਵੀਜ਼ਾ ਨਾ ਲੱਗਦਾ, ਇੱਕ ਵਾਰ ਤਾਂ ਮੇਰਾ ਵੀਜ਼ਾ ਕੈਨੇਡਾ ਵਾਲਿਆਂ ਨੇ ਜਵਾਬ ਦਿੱਤਾ ਕਿ ਨਹੀਂ ਜੀ, ਕਿ you are not a genuine visitor.
ਹੂੰ ਹੂੰ
ਫਿਰ ਮੇਰੇ ਮਾਸੜ ਜੀ ਸੀ, ਉਹਨਾਂ ਨੂੰ ਕੋਈ ਜਾਣਦਾ ਹੁੰਦਾ ਸੀ ਕੈਨੇਡੀਅਨ ਐਮਬੈਸੀ 'ਚ। ਉਹ ਕਹਿੰਦੇ ਤੂੰ ਗੁੱਸੇ ਗਾਸੇ ਨਾ ਹੋ ਮੇਰੇ ਨਾਲ, ਤੂੰ ਆਪਦਾ ਪਾਸਪੋਰਟ ਛੱਡ ਜਾ।
ਹੂੰ
ਤੇ ਹਫਤੇ ਬਾਅਦ ਮੇਰਾ ਵੀਜ਼ਾ ਲਾ ਕੇ ਘਰੇ ਆ ਗਿਆ।
ਓਕੇ। ਹੂੰ
ਉਹਨਾਂ ਨੂੰ ਕੋਈ ਜਾਣ ਪਛਾਣ ਸੀਗੀ, ਉਸ ਟਾਈਮ 'ਚ ਕੋਈ ਪੈਸੇ ਨਹੀਂ ਲੱਗੇ, ਜਿਹੜੇ ਉਹ ਡਿਨਰ ਡੁਨਰ ਕਰਾਏ ਉਨੇ ਕੁ ਨਾਲ ਸਰ ਗਿਆ।
ਹੂੰ
ਤੇ ਜੇ ਮੇਰਾ ਵੀਜ਼ਾ ਨਾ ਲੱਗਦਾ, ਉਦੋਂ ਵੀ ਮੈਂ 17 ਸਾਲ ਦੀ ਏਜ 'ਚ ਮੇਰਾ ਪੂਰਾ ਪਲਾਨ ਬਣਾਇਆ ਹੋਇਆ ਸੀ ਕਿ ਮੇਰਾ 4 ਕਿੱਲੇ ਸਾਡੇ ਮੋਗੇ ਬਿਲਕੁਲ ਨਾਲ ਸੀ, ਕਿ ਮੈਂ ਉੱਥੇ ਆਪਦਾ ਪੋਲਟਰੀ ਫਾਰਮ ਸ਼ੁਰੂ ਕਰਨਾ।
ਹੂੰ
ਐਟ 17 ਇਅਰਸ ਓਲਡ ਸ਼ੁਰੂ ਤੋਂ ਮੈਨੂੰ ਐਂਟਰਪ੍ਰੈਨਿਓਰ ਸ਼ੁਰੂ ਤੋਂ ਹੀ ਸੀ।
ਓਕੇ। ਹੂੰ
ਪਰ ਜਿਵੇਂ ਬਾਬੇ ਦੀ ਕਿਸਮਤ ਹੁੰਦੀ ਕਿ ਨਹੀਂ ਤੂੰ ਇਹਨੇ ਕਾਕਾ ਤੂੰ ਅਮਰੀਕਾ ਹੀ ਪਹੁੰਚਣਾ ਕਿਸੇ ਹਾਲ 'ਚ। ਕੈਨੇਡਾ ਦਾ ਵੀਜ਼ਾ ਲੱਗ ਗਿਆ ਤੇ ਮੈਂ 2 ਮਹੀਨੇ ਕੈਨੇਡਾ ਰਿਹਾ। ਫਿਰ ਮੇਰਾ ਬ੍ਰਦਰ ਆ ਕੇ ਮੈਨੂੰ ਉੱਥੋਂ, ਬ੍ਰਦਰ ਤੇ ਉਹਦੇ ਫਰੈਂਡ ਆ ਕੇ ਮੈਨੂੰ ਲੈ ਗਏ ਉੱਥੋਂ, ਇਲੀਗਲ ਬਾਰਡਰ ਕ੍ਰਾਸਿੰਗ।
ਅਮਰੀਕਾ। ਹੂੰ
ਜਿਵੇਂ ਅਸੀਂ ਜਾਣਾ ਸੀ, ਮੇਰਾ ਬ੍ਰਦਰ ਉਹ ਕਹਿੰਦਾ ਮੈਂ ਤਾਂ ਤੈਨੂੰ ਪੱਕਾ ਫੜਾ ਦੂੰਗਾ।
ਹੂੰ
ਉਹਨਾਂ ਦਾ ਕੋਈ ਫਰੈਂਡ ਸੀ, ਮੈਨੂੰ ਨਾਂ ਤਾਂ ਭੁੱਲ ਗਿਆ, ਪਰ ਮੈਨੂੰ ਇੰਨਾ ਪਤਾ ਉਹ ਕਬੱਡੀ ਦਾ ਬਹੁਤ ਵਧੀਆ ਪਲੇਅਰ ਸੀ।
ਹੂੰ
ਉਹ ਕਹਿੰਦਾ ਲੈ ਕਿਹੜੀ ਗੱਲ ਹੈ, ਮੈਂ ਚਲਾਉਣਾ ਕਾਰ। ਸੋ ਮੈਂ ਉਹਨਾਂ ਦੀ ਕਾਰ 'ਚ ਬੈਠ ਗਿਆ ਤੇ ਮੇਰੇ ਬ੍ਰਦਰ, ਵੱਡੇ ਬ੍ਰਦਰ, ਸਾਨੂੰ ਵੱਡੇ ਬ੍ਰਦਰ, ਉਹ ਮੇਰੇ ਕੋਲ 10-15 ਕਾਰਾਂ ਪਿੱਛੇ।
ਹੂੰ
ਅਸੀਂ ਬਾਰਡਰ 'ਤੇ ਪਹੁੰਚੇ ਹਾਂ ਕਿ ਕੌਨਫੀਡੈਂਸ ਮੈਂ ਵੀ ਸ਼ੁਰੂ ਤੋਂ ਹੀ ਆਈ ਵਾਸ ਵੈਰੀ ਕੌਨਫੀਡੈਂਟ ਹਰ ਚੀਜ਼ 'ਚ। ਤੇ ਉਹਨਾਂ ਨੂੰ ਪੁੱਛਿਆ, ਮੈਂ ਤਾਂ ਪੁੱਛਿਆ ਵੀ ਕੁਛ ਨਹੀਂ, ਪਰ ਮੈਨੂੰ ਜਿਵੇਂ ਕੋਈ ਡਰ ਡੁਰ ਨਹੀਂ ਮੈਂ ਸ਼ੋਅ ਹੋਣ ਦਿੱਤਾ। ਤੇ ਉਹਨੂੰ ਪੁੱਛਿਆ ਕਿ ਕਿੱਥੇ ਜਾ ਰਹੇ ਹੋ? ਉਹ ਕਹਿੰਦਾ ਕਿ ਯਾਰ just going for burgers, Friday night ਸੀ ਕਿ ਜਸਟ ਗੋਇੰਗ ਫॉर ਬਰਗਰਸ।
ਹੂੰ
ਤੇ ਦੈਟਸ, ਉਹ ਕਹਿੰਦਾ okay, have a good night.
ਤੁਸੀਂ ਅਮਰੀਕਾ ਐਵੇਂ ਐਂਟਰ ਹੋ ਗਏ।
ਅਮਰੀਕਾ ਹੋ ਗਏ, ਮੈਕਡੋਨਲਡ ਗਏ, ਉੱਥੇ ਅੰਦਰ ਬਹਿ ਕੇ ਬਰਗਰ ਖਾਧੇ।
ਹੂੰ
ਉਧਰ ਬ੍ਰਦਰ ਹੋਣੀ ਆ ਗਏ ਤੇ ਕਿ ਸ਼ੱਕ ਵੀ ਨਾ ਪਵੇ, ਕਈ ਵਾਰ ਉਹ ਬ੍ਰਦਰ ਕਹਿੰਦਾ ਕੋਈ ਖੜ੍ਹੇ ਦੇਖਦੇ ਹੁੰਦੇ ਆ।
ਹੂੰ
ਤੇ ਉਹ ਮੈਂ ਉਹਨਾਂ ਦੀ ਕਾਰ 'ਚ ਬਹਿ ਗਿਆ ਬ੍ਰਦਰ ਵਾਲੀ 'ਚ, ਤੇ ਉਹ ਦੂਜੀ ਕਾਰ ਦੇ ਨਾਲ ਉਹ 15 ਕਿਲੋਮੀਟਰ ਅੱਗੇ ਗਈ ਨਾਲ, ਉੱਥੋਂ ਯੂ ਟਰਨ ਮਾਰ ਕੇ ਅਸੀਂ ਕੈਲੀਫੋਰਨੀਆ ਨੂੰ ਸਿੱਧਾ ਕਰਤਾ ਜੀ।
ਤੇ ਫਿਰ ਕਿੰਨੇ ਸਾਲ ਲੱਗੇ ਉੱਥੇ ਪੱਕੇ ਹੁੰਦੇ ਤੁਹਾਨੂੰ?
ਮੈਂ ਕਿਸਮਤ ਬਹੁਤ ਚੰਗੀ ਸੀ, ਲੱਕੀ ਸੀ। ਜਿੱਦਣ ਮੈਨੂੰ ਸਾਲ ਡੇਢ ਸਾਲ ਵੀ ਹੋਇਆ ਸੀ ਅਜੇ ਗਿਆ ਉੱਥੇ ਗਿਆ ਨੂੰ, ਆਪਣਾ ਰੇਗਨ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਕਰਤਾ ਜਿਨ੍ਹਾਂ ਨੇ ਫਾਰਮ 'ਚ ਕੰਮ ਕੀਤਾ ਉਹਨਾਂ ਨੂੰ ਗ੍ਰੀਨ ਕਾਰਡ ਮਿਲ ਜੂ, ਪੱਕੇ ਪੱਕੇ ਹੋ ਜਾਣਗੇ।
ਹੂੰ ਹੂੰ ਓਕੇ।
ਤੇ ਕੁਦਰਤੀ ਜਦੋਂ ਮੈਂ ਗਿਆ ਉਦੋਂ ਤੇ ਬਿਲਕੁਲ ਨਵਾਂ ਸੀ, ਯੰਗ, ਕੋਈ ਹੋਰ ਕੰਮ ਕੁਮ ਹੈ ਨਹੀਂ ਸੀ।
ਹੂੰ
ਤੇ ਮੈਂ ਸ਼ੁਰੂ ਤੋਂ ਹੀ ਕਿ ਮੈਂ ਕਿਸੇ ਭਰਾ ਤੋਂ ਹੀ ਪੈਸੇ ਲੈ ਕੇ ਮੈਂ ਨਹੀਂ ਖਰਚਣੇ, ਮੈਂ ਕਿਹਾ ਮੈਨੂੰ ਕੰਮ ਕੁਮ ਲਵਾ ਦਿਓ।
ਹੂੰ
ਉਹਨਾਂ ਨੇ ਕਿਸੇ ਫਾਰਮਰ, ਗੋਰੇ ਫਾਰਮਰ ਦੇ ਕੋਲੇ ਮੇਰੇ ਕੋਲ ਮੈਂ 3 ਜਾਂ 4-5 ਮਹੀਨੇ ਪਤਾ ਨਹੀਂ ਕਿੰਨੇ ਕੀਤੇ, ਉਹਨਾਂ ਕੋਲ ਮੈਂ ਕੰਮ ਕੀਤਾ।
ਹੂੰ
ਉਹ ਕੰਮ ਕਰਕੇ ਭੁੱਲ ਭੁੱਲ ਗਏ ਕਿ ਹਾਂ ਵੀ ਫਾਰਮਿੰਗ ਉਹਨਾਂ ਨੇ ਪੈਸੇ ਪੂਸੇ ਦੇ ਤੇ। ਤੇ ਜਦੋਂ ਉਹਨਾਂ ਨੇ ਪਾਸ ਕੀਤਾ 1.5-2 ਸਾਲ ਬਾਅਦ, ਫਿਰ ਆਪੇ ਦਿਮਾਗ ਤਾਂ ਆਉਂਦਾ ਹੀ ਆ ਕਿ ਬਈ ਹਾਂ ਯਾਰ, ਮੈਂ ਉੱਥੇ ਕੰਮ ਕੀਤਾ ਸੀ, ਲੈਟਸ ਉਹਨੂੰ ਜਾ ਕੇ ਪੁੱਛਾਂ ਸਹੀ।
ਹੂੰ ਹੂੰ
ਜਦੋਂ ਉਹਨੂੰ ਜਾ ਕੇ ਪੁੱਛਿਆ, ਉਹ ਕਹਿੰਦਾ ਹਾਂ, ਕਹਿੰਦਾ ਮੈਂ ਤੇਰਾ ਵਾਲਾ W-2 form, ਉਹਨੇ W-2 form ਦੇ ਦਿੱਤਾ, ਜਿਹੜਾ ਕਿ ਉਹਨੇ 2 ਸਾਲ ਪਹਿਲਾਂ ਸਰਕਾਰ ਨੂੰ ਟੈਕਸ ਪੇ ਕੀਤਾ ਸੀ ਕਿ ਇਹ ਬੰਦਾ ਮੇਰਾ EMPLOYEE ਆ।
ਓਕੇ।
ਲੋਕੀ ਪੈਸੇ ਦੇ ਕੇ ਬਣਾਉਂਦੇ ਸੀਗੇ।
ਹੂੰ
ਮੇਰੇ ਜਿਵੇਂ ਕੀ ਕਹਿੰਦੇ ਸਾਰਾ ਕੁਝ ਸਿੱਧਾ ਟਾਈਮ ਪੈਣਾ ਹੁੰਦਾ, ਗੁੱਡ ਟਾਈਮ ਹੋਵੇ, ਤੇ ਉਹ ਮੈਨੂੰ ਬਿਨਾਂ ਪੈਸੇ ਦਿੱਤੇ ਤੋਂ ਉਹ ਪੇਪਰ ਮਿਲ ਗਿਆ।
ਹੂੰ ਹਾਂ।
ਤੇ ਜਿੱਦਣ ਲਾਸਟ ਡੇਟ ਸੀਗੀ ਫਾਈਲਿੰਗ ਦੀ, ਮੈਂ ਉੱਦਣ ਜਾ ਕੇ ਫਾਈਲ ਕੀਤਾ ਜੀ।
ਹੂੰ
ਉਹ ਪਹਿਲਾਂ ਟਰੱਕ ਚਲਾਈ ਉਹਨਾਂ ਕਿ ਛੱਡ ਚੱਲ, ਕੋਈ ਨਹੀਂ ਕਰ ਲਾਂਗੇ, ਕੋਈ ਨਹੀਂ ਕਰ ਲਾਂਗੇ।
ਹੂੰ
ਫਿਰ ਵੇਖਿਆ ਕਿ ਅੱਜ ਲਾਸਟ ਡੇ, ਉਦੋਂ ਆ ਗਿਆ ਕਿ ਪਹਿਲਾਂ ਐਕਸਟੈਂਸ਼ਨ ਦੇਈ ਗਏ।
ਹੂੰ
ਜਿੱਦਣ ਆ ਗਿਆ ਕਿ ਅੱਜ ਲਾਸਟ ਡੇ ਆ ਕਿ ਜਿਹਨੇ ਅੱਜ ਅਪਲਾਈ ਕਰ ਲਿਆ ਕਰ ਲਿਆ, ਨਹੀਂ ਤਾਂ ਦਿਸ ਪ੍ਰੋਗਰਾਮ is over.
ਹੂੰ
ਉਹ ਵੀ ਮੈਂ ਮਸਾਂ ਘੰਟਾ ਡੇਢ ਘੰਟਾ ਐਂਡ ਹੋਣ ਤੋਂ ਪਹਿਲਾਂ ਪਹੁੰਚਿਆ ਉੱਥੇ। ਇੰਨਾ ਬਸ ਕੀ ਜਿਵੇਂ ਪੰਜਾਬੀ ਹੁੰਦੇ ਆਪਣੇ, ਉਹ ਚੱਲ ਕੋਈ ਨਹੀਂ ਕਰ ਲਾਂਗੇ, ਉਹ ਕਰਕੇ ਜੀ।
ਹੂੰ
ਬਸ ਜੋ ਅਪਲਾਈ ਕੀਤਾ ਤੇ ਵਿਦਨ ਮੇਰੇ ਖਿਆਲ 2 ਜਾਂ 3 ਮਹੀਨੇ ਮੈਨੂੰ ਟੈਂਪਰੇਰੀ ਗ੍ਰੀਨ ਕਾਰਡ ਆ ਗਿਆ ਤੇ 6 ਮਹੀਨੇ ਬਾਅਦ ਮੇਰਾ ਪੱਕਾ ਪੱਕਾ ਗ੍ਰੀਨ ਕਾਰਡ ਆ ਗਿਆ ਜੀ।
ਹੂੰ ਅੱਛਾ,
Easiest way to get lucky.
ਵੀ ਇਹ ਲੱਕ ਕੰਮ ਕੀਤਾ ਉਸ ਵੇਲੇ।
Luck ਕੰਮ ਕੀਤਾ, ਹਾਂ, ਲੱਕ।
ਅੱਛਾ, ਇਹ ਜਦੋਂ ਤੁਸੀਂ ਆਪਣਾ ਟਰੱਕਿੰਗ ਬਿਜ਼ਨਸ ਸ਼ੁਰੂ ਕੀਤਾ, ਤੁਸੀਂ ਦੱਸਦੇ ਪਏ ਸੀਗੇ ਵੀ ਉੱਥੇ ਕ੍ਰੈਡਿਟ ਤੇ ਸਾਰਾ ਕੁਝ ਚੱਕਿਆ ਗਿਆ, ਹਨਾ? ਵੀ ਮੈਂ ਰਿਸਕ ਫੈਕਟਰ ਲਿਆਓ।
ਹਾਂ, ਜਿਹੜੇ ਮੈਂ ਰਿਸਕ ਬਹੁਤ ਲਿਆ ਜੀ, ਰਿਸਕ ਬਹੁਤ ਲਿਆ, ਕਿਉਂਕਿ ਜਿਹੜੇ ਪਹਿਲੇ ਮੇਰੇ 10 ਜਾਂ 12 ਟ੍ਰੇਲਰ ਸੀਗੇ, ਉਹ ਸਾਰੇ ਸਾਡੇ ਕ੍ਰੈਡਿਟ ਕਾਰਡ 'ਤੇ ਸੀ ਜੀ, ਜਿਹਦਾ ਜੇ ਮੈਨੂੰ ਵਿਆਜ ਦੇਣਾ ਪੈਂਦਾ ਤੇ ਕ੍ਰੈਡਿਟ ਕਾਰਡ ਦਾ ਉੱਥੇ ਵੀ ਇੰਡੀਆ ਵਾਂਗੂ 24% ਤੋਂ ਉੱਤੇ ਵਿਆਜ ਹੈ।
ਹੂੰ ਹੂੰ ਹੂੰ
ਪਰ ਕੀ ਹੈ ਕਿ ਉਦੋਂ ਮੇਰਾ ਤੇ ਵਾਈਫ ਦਾ ਦੋਵਾਂ ਦਾ ਕ੍ਰੈਡਿਟ ਸਾਡਾ ਸ਼ੁਰੂ ਤੋਂ ਮੇਰੀ ਬਹੁਤ ਵਧੀਆ ਰੱਖਿਆ ਸੀ।
ਓਕੇ।
ਸੋ ਕ੍ਰੈਡਿਟ ਕਾਰਡ ਬਹੁਤ ਸੀ ਤੇ ਵੱਡੀਆਂ ਲਿਮਿਟਸ ਵਾਲੇ ਸੀ। ਤੇ ਮੈਂ ਟ੍ਰੇਲਰ ਜਿਹੜਾ ਲੈਂਦਾ ਸੀ, ਮੈਂ ਲੋਕਾਂ ਵਾਂਗੂ ਨਹੀਂ ਕਮਲੇ ਹੋ ਗਏ ਕਿ ਜਿਹੜਾ ਮਹਿੰਗੇ ਤੋਂ ਮਹਿੰਗਾ ਲੈ ਲੈਣਾ ਕੋਈ।
ਹੂੰ
ਮੈਂ ਪਹਿਲਾਂ ਟਰੱਕ ਨੂੰ ਵੇਚਣ ਦੀ ਲਾਈਨ 'ਚ ਸੀਗਾ, ਤਾਂ ਉੱਥੋਂ ਨਾਲ ਨਾਲ ਕੋਈ ਬੰਦੇ ਲੱਭ ਜਾਂਦੇ ਕਿ ਜਿਨ੍ਹਾਂ ਕੋਲ ਟ੍ਰੇਲਰ ਖੜ੍ਹੇ ਹੁੰਦੇ ਆ।
ਹੂੰ ਹੂੰ
ਸੋ ਉਹਨਾਂ ਨੂੰ ਜਿਵੇਂ ਕਨੈਕਸ਼ਨ ਤੋਂ ਅਗਾਂਹ ਕਨੈਕਸ਼ਨ ਕੰਪਨੀ ਦੇ, ਜਿਹੜਾ ਟ੍ਰੇਲਰ ਮਾਰਕੀਟ 'ਚ 25-30 ਹਜ਼ਾਰ ਦਾ ਵਿਕਣਾ, ਉਹ ਮੈਨੂੰ ਅੱਧੀ ਪ੍ਰਾਈਸ ਮਿਲ ਜਾਣਾ, 12, 13, 14 ਹਜ਼ਾਰ ਦਾ ਮਿਲ ਜਾਣਾ।
ਹੂੰ
ਤੋਂ ਮੈਂ ਕ੍ਰੈਡਿਟ ਕਾਰਡ ਚੱਕ ਕੇ ਪਿਕ ਕਰ ਲੈਣਾ ਜੀ।
ਵੀ ਸਾਨੂੰ ਚਾਹੀਦਾ ਵੀ ਹੁਣ।
ਹਾਂ, ਚਾਹੀਦਾ, ਮੈਂ ਕ੍ਰੈਡਿਟ ਕਾਰਡ ਦੇਣਾ ਉਹਨਾਂ ਨੂੰ, ਮਿਲਣੇ ਕ੍ਰੈਡਿਟ ਰਾਈਟ ਵੇ ਪੈਸੇ ਮਿਲ ਗਏ, ਕੋਈ ਲੋਨ ਨਹੀਂ ਅਪਲਾਈ, ਕੋਈ ਕੁਛ ਨਹੀਂ।
ਹੂੰ ਜੀ।
ਐਂ ਕਰਕੇ ਪਹਿਲੇ 10 ਜਾਂ 11 ਟ੍ਰੇਲਰ ਅਸੀਂ ਸਾਰੇ ਕ੍ਰੈਡਿਟ ਕਾਰਡ ਚੱਕੇ।
ਹੂੰ
ਤੇ ਜਿਹੜੇ ਕ੍ਰੈਡਿਟ ਕਾਰਡ ਦੇ ਆ ਟਾਈਮ ਪੂਰਾ ਉਹ ਦੇ ਦਿੰਦੇ ਉੱਥੇ ਅਮਰੀਕਾ, ਇੱਥੇ ਤਾਂ ਦਿੰਦੇ ਨਹੀਂ ਹੈ।
ਜੀ।
ਅਮਰੀਕਾ ਦਿੰਦੇ ਕਿ 6 ਮਹੀਨੇ ਤੁਹਾਡੀ ਕੋਈ ਪੇਮੈਂਟ ਨਹੀਂ ਤੇ ਕੋਈ ਇੰਟਰਸਟ ਨਹੀਂ।
ਹੂੰ 6 ਮਹੀਨੇ ਕੋਈ ਪੇਮੈਂਟ ਤੁਸੀਂ ਬੈਕ ਨਹੀਂ ਕਰਨੀ ਹੈਗੀ।
ਕੋਈ ਪੇਮੈਂਟ ਨਹੀਂ ਦੇਣੀ ਤੇ ਕੋਈ ਇੰਟਰਸਟ ਨਹੀਂ ਹੈ। ਸੋ ਪਹਿਲੇ ਜਿਵੇਂ ਮੈਂ ਲਿਖਿਆ ਜੀ, ਮੇਰੇ ਲੱਖ ਡਾਲਰ ਲਿਮਿਟ ਸੀ, ਉਹ 'ਤੇ ਮੈਂ ਚਾਰ ਟ੍ਰੇਲਰ ਚੱਕ ਲਏ ਜਾਂ ਪੰਜ ਆ ਗਏ, ਜਿਹੜੇ ਜਿੰਨੇ ਆ ਗਏ।
ਹੂੰ
ਉਹ ਦੇਖਿਆ ਕਿ ਹੁਣ ਇਹਦੀ ਹੁਣ ਡੇਟ ਪੂਰੀ ਆਉਣ ਵਾਲੀ ਹੋ ਗਈ। ਉਹਨਾਂ ਮਹੀਨਾ ਪਹਿਲਾਂ ਆ ਜਾਂਦਾ ਕਿ ਹੁਣ ਇਸ ਮੰਥ ਤੁਹਾਡੀ ਡੇਟ ਸ਼ੁਰੂ ਹੋ ਜਾਣੀ ਪੇਮੈਂਟ।
ਹੂੰ
ਮੈਂ ਫਿਰ ਵੇਖਣਾ ਦੂਜਾ ਕ੍ਰੈਡਿਟ ਕਾਰਡ ਕਿਹੜਾ ਮੈਨੂੰ ਆਫਰ ਆ ਰਹੀ ਹੈ।
ਹੂੰ
ਉਹ ਜਿਹੜੇ ਉੱਧਰ ਲੱਖ ਪੌਣੇ ਸਵਾ ਪੌਣੇ ਲੱਖ ਦਾ ਸੀਗਾ, ਉਹ ਚੱਕ ਕੇ ਮੈਂ ਦੂਜੇ 'ਤੇ ਕਰ ਲੈਣਾ ਜੀ।
ਹੂੰ
ਉਹ ਉੱਥੇ ਫਿਰ 6 ਮਹੀਨੇ ਨੋ ਪੇਮੈਂਟ।
ਅੱਗੇ ਅੱਗੇ ਪੇ ਕਰਕੇ ਉਹਦੇ ਥਰੂ ਹੀ।
ਅੱਗੇ ਥਰੂ ਉਹੀ ਇੰਟਰਸਟ ਫ੍ਰੀ ਮਨੀ, ਬੈਂਕਾਂ ਉਹਨਾਂ ਕ੍ਰੈਡਿਟ ਕਾਰਡਾਂ ਦੀ ਮਨੀ ਯੂਜ਼ ਕਰਕੇ ਪਹਿਲੇ 10 ਜਾਂ 12 ਟ੍ਰੇਲਰ ਅਸੀਂ without any loan, without any ਕਿਸ਼ਤ, ਵਿਦਆਊਟ ਐਨੀ ਇੰਟਰਸਟ, ਅਸੀਂ 10 12 ਟ੍ਰੇਲਰ ਆਪ ਅਸੀਂ ਇੰਜ ਪਾਏ ਜੀ ਆਪਦੇ।
ਇਹ 10-12 ਟ੍ਰੇਲਰ ਪਾਉਣ ਨੂੰ ਸਾਲ ਲੱਗਿਆ ਜਾਂ ਉਸ ਤੋਂ ਵੱਧ ਪਿਆ?
ਸਾਲ ਕੀ ਲੱਗ ਗਿਆ ਹੋਣਾ ਜੀ, ਸਾਲ ਕੁ ਲੱਗ ਗਿਆ ਹੋਣਾ।
ਤੇ ਸਾਲ ਤੁਸੀਂ ਇੱਕ ਕਾਰਡ ਤੋਂ ਦੂਜੇ ਕਾਰਡ ਦੀ ਪੇਮੈਂਟ ਕਰਕੇ?
ਪੇਮੈਂਟ ਹੀ ਨਹੀਂ ਕਰਕੇ, ਸਿਰਫ ਲੋਨ ਟ੍ਰਾਂਸਫਰ ਕਰਕੇ।
ਟ੍ਰਾਂਸਫਰ ਕਰਕੇ।
ਪਰ ਉਹ ਵੇਖੋ ਨਾ, ਉਨੇ ਚਿਰ 'ਚ ਮੈਂ ਜਿਹੜੇ ਪਹਿਲੇ ਪੰਜ ਟ੍ਰੇਲਰ ਸੀ, ਉਹ ਮੈਨੂੰ ਹਰ ਮਹੀਨੇ $1000 ਵੀ ਆਉਣ ਲੱਗ ਗਿਆ ਨਾ ਜੀ।
ਉਹ ਫ੍ਰੀ ਕਰ ਲਿਓ।
ਉਹ ਟ੍ਰੇਲਰ $1000 ਕੋ ਮੇਰਾ ਖਰਚਾ ਜ਼ੀਰੋ ਹੋ ਗਿਆ, ਮੈਂ ਨਾ ਉਹਦੀ ਪੇਮੈਂਟ ਦੇ ਰਿਹਾ। ਇੰਸ਼ੋਰੈਂਸ ਜਿਹਨੂੰ ਰੈਂਟਲ ਦਿੱਤਾ, ਉਹਨੇ ਇੰਸ਼ੋਰੈਂਸ ਕਰਾਉਣੀ ਹੈ, ਸੋ ਮੇਰਾ ਤਾਂ ਖਰਚਾ ਜ਼ੀਰੋ ਹੈ। ਰਿਪੇਅਰ ਉਹਨਾਂ ਨੇ ਕਰਾਉਣੀ ਹੈ, ਟਾਇਰ ਜੋ ਸਾਰਾ ਕੁਝ ਉਹਨਾਂ ਦਾ ਹੈ। ਮੈਂ ਤਾਂ ਸਿਰਫ ਉਹਨੂੰ ਟ੍ਰੇਲਰ ਇੱਕ ਵਾਰ ਲੈ ਕੇ ਦਿੰਦਾ, ਜਿਹੋ ਜਿਹੇ ਟਾਇਰ। ਸੋ ਜੇ 10 ਟ੍ਰੇਲਰ ਮੇਰੇ ਸਾਲ 'ਚ ਹੋ ਗਏ, ਉਹ ਸਾਲ 'ਚ ਮੈਂ ਲੱਖ ਡਾਲਰ ਵੀ ਕਮਾ ਲਿਆ ਨਾ ਜੀ।
ਅੱਜ ਤੱਕ ਹਾਈਐਸਟ ਕਿੰਨਾ ਕਮਾਇਆ ਹੋ ਤੁਸੀਂ, ਜੇ ਰਫਲੀ ਆਪਾਂ ਦੇਖੀਏ?
ਬਹੁਤ ਪਤਾ ਹੀ ਨਹੀਂ, ਰੱਬ ਹੀ ਜਾਣੇ ਜੀ। ਆਹ ਟਰੱਕ ਟ੍ਰੇਲਰ 'ਚ ਮੈਂ ਦੱਸੀ ਨਾ, ਮੈਂ 22 23 ਟ੍ਰੇਲਰ ਕਰ ਲਏ ਸੀਗੇ ਤੇ 22 ਟ੍ਰੇਲਰ ਮੀਨਸ ਮੈਂ ਹਰ ਮਹੀਨੇ ਦਾ 2 ਲੱਖ ਆਪਣਾ $22,000 ਸੀਗਾ, ਕਿੰਨਾ 22,000 ਰੁਪਇਆ ਹੋ ਗਿਆ।
22,000।
22-23,000 ਰੁਪਇਆ ਮੈਨੂੰ ਸਿਰਫ ਉਹ ਟ੍ਰੇਲਰ 'ਚ ਮਿਲੀ ਜਾਂਦਾ ਸੀ, ਜਿਹੜੇ ਕਿ ਮੈਂ ਸਟਾਰਟ ਕੀਤੇ ਸੀ without my money, without paying any interest, without making any payments.
ਮੈਂ ਇੱਕ ਚੀਜ਼ ਦੇਖੀ ਵੀ ਜਦੋਂ ਬੰਦੇ ਕੋਲ ਨਾ ਬਿਜ਼ਨਸ ਬਾਹਲਾ ਐਕਸਪੈਂਡ ਹੋ ਜਾਂਦਾ ਵਾ, ਪਹਿਲਾਂ ਪਹਿਲਾਂ ਬੰਦਾ ਧਿਆਨ ਰੱਖਦਾ ਵੀ ਕਿੰਨੇ ਪੈਸੇ ਆ ਗਏ, ਕਿੰਨੇ ਚਲੇ ਗਏ। ਉਸ ਤੋਂ ਬਾਅਦ ਬੰਦਾ ਕਹਿੰਦਾ ਯਾਰ ਚੱਲ ਆ ਗਏ, ਧਿਆਨ ਨਹੀਂ ਰੱਖਦੇ। ਵੀ ਇਹ ਚੀਜ਼ ਇੱਦਾਂ ਕਿਉਂ ਹੁੰਦੀ ਹੁੰਦੀ ਹੈ?
Because ਮੈਂ ਸ਼ੁਰੂ ਤੋਂ ਪੈਸੇ ਬਾਰੇ ਮੇਰਾ ਕਦੇ ਵੀ ਨਹੀਂ ਸੀ। ਮੇਰੇ ਪੈਸੇ ਦਾ ਜਦੋਂ ਟਰੱਕਿੰਗ ਸਾਡੇ 90 ਟਰੱਕ ਵੀ ਹੋ ਗਏ ਆ, ਮੈਂ ਨਾ ਕਦੇ ਪੇਮੈਂਟ ਕੱਟੀ ਸੀ। ਜਦੋਂ ਮੈਂ ਕਿਉਂ ਜਿੱਦਣ ਵਾਈਫ ਮੇਰੀ ਲੈਂਡ ਕੀਤੀ ਹੈ, ਫਸਟ ਡੇ ਮੈਂ ਕਿਹਾ ਪੈਸੇ ਮੈਂ ਕਮਾਊਂ, ਤੁਸੀਂ ਬੱਚਿਆਂ ਨੂੰ ਟੇਕ ਕੇਅਰ ਕਰਨੀ ਹੈ, ਕਿਉਂਕਿ I don't want them ਕੀ ਗੈਟਿੰਗ ਬੈਡ, ਹੈ ਨਾ। ਸੋ ਉਹਨੇ ਪਹਿਲੇ ਆਪਦੇ ਜਿੰਨੇ ਚਿਰ ਬੱਚੇ ਸਾਡੇ 6th 7th grade 'ਚ ਨਹੀਂ ਗਏ, ਵਾਈਫ ਡਿਡਨਟ ਵਰਕ। ਉਹਨੇ ਆਪਦਾ, she is highly educated, but she sacrificed everything ਕਿ ਨਹੀਂ, ਕਿਡਸ ਨੂੰ ਫਸਟ ਪ੍ਰਾਇਓਰਟੀ। ਮੈਂ ਕਿਹਾ ਮਨੀ ਕਮਾਉਣ ਨੂੰ ਮੈਂ ਬੈਠਾ, don't worry, ਸੰਭਾਲਣੇ ਤੂੰ ਹੈ। ਮੈਂ ਤਾਂ ਕਦੇ ਵੀ, ਕਦੇ ਵੀ ਜਿੱਦਣ ਦੀ ਇਹ ਲੈਂਡ ਕੀਤੀ ਸੀ, ਮੈਂ ਨਾ ਕਦੇ ਚੈੱਕ ਕੱਟਿਆ। ਮੈਂ ਸਿਰਫ ਖਰਚਦਾ ਸੀ। ਉਹਨੇ ਆਪੇ ਸੇਵ ਕਰਨੇ ਆ, ਆਪੇ ਕਰਨੇ ਆ। ਕਿ ਮੇਰੀ ਇੱਕ ਹੈਬਿਟ ਸੀ, ਜਦੋਂ ਮੈਂ ਜੋ ਉੱਥੇ ਚੈੱਕ ਹੀ ਮਿਲਦਾ, ਉੱਥੇ ਕਿਹੜਾ ਕੈਸ਼ ਦਿੰਦੇ ਆ, ਜਦੋਂ ਕੰਪਨੀ ਨੇ ਚੈੱਕ ਦੇਣਾ, ਮੈਂ ATM 'ਚ ਘਰੇ ਆਉਣ ਤੋਂ ਪਹਿਲਾਂ ਮੈਂ ਰਾਤ ਨੂੰ ਚੈੱਕ ਜਮ੍ਹਾਂ ਕਰਾਉਣਾ ਤੇ ਨਾਲ ਮੈਂ ਆਪਦੀ ਵਾਈਫ ਨੂੰ ਜਿੰਨਾ ਮੈਕਸਿਮਮ ਲਿਮਟ ਹੁੰਦੀ ਸੀ, ਓਨੇ ਮੈਂ ਨਾਲ ਕੈਸ਼ ਕਰਾ ਕੇ ਨਾਲ ਕਢਾ ਦੇਣੇ ਕਿ ਆਹ ਲਓ, ਜਿਹੜਾ ਆਪਣਾ ਘਰੇ ਤੂੰ ਨੇ ਕੋਈ ਕੰਮ ਕੁਮ ਖਰਚਾ ਕਰਨਾ, ਜਿਹੜਾ ਆਪਾਂ ਕੈਸ਼ ਕਰਨਾ, ਉਹ 300 500 ਦਾ ਜੋ ਵੀ ਉਹ ਹੋ ਜਾਣਾ। ਸੋ ਉਦੋਂ ਬਾਅਦ ਜਦੋਂ ਟਰੱਕਿੰਗ 'ਚ ਆਏ ਤੇ ਸ਼ੀ ਕੇਮ, ਉਦੋਂ ਪਹਿਲਾਂ ਮੇਰੇ ਨਾਲ ਟਰੱਕਿੰਗ 'ਚ ਨਹੀਂ ਆਈ ਉਹ, because she was real estate agent. ਪੈਸੇ ਚੰਗੇ ਬਣਾ ਰਹੀ ਸੀਗੀ।
Real estate.
Real estate agent ਸੀ, ਉਹ ਘਰ ਸੈਲ ਕਰਦੀ ਸੀ, ਲੋਨ ਕਰਦੇ ਸੀ। ਸੋ ਸ਼ੀ ਵਾਸ